ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕਨ, ਤਹਿਸੀਲ ਪ੍ਰਧਾਨ ਭੀਮ ਆਰਮੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਸਾਡੇ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਵਸਦੇ ਅੰਬੇਡਕਰਵਾਦੀ ਲੋਕ ਤੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਮੈਂ ਬਾਬਾ ਸਾਹਿਬ ਅੰਬੇਡਕਰ ਜਯੰਤੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਜਿਹੜਾ ਅੱਜ ਦਾ ਅਸੀਂ ਪ੍ਰੋਗਰਾਮ ਰੱਖਿਆ, ਇਹ ਇੱਕ ਸਕੂਟਰ ਰੈਲੀ ਰੱਖੀ ਹੈ ਅੰਬੇਡਕਰ ਪਾਰਕ ਤੋਂ ਲੈ ਕੇ ਅੰਬੇਡਕਰ ਚੌਂਕ ਤੱਕ, ਤੇ ਇਹ ਅੱਜ ਬਾਬਾ ਸਾਹਿਬ ਦੀ ਜਯੰਤੀ ਦੇ ਉਪਲਕਸ਼ 'ਚ ਹੈ। ਤੇ ਸਾਡੀ ਰੈਲੀ ਦਾ ਜਿਹੜਾ ਮੋਟਿਵ ਹੈ, ਉਹ ਹੈਗਾ ਕਿ ਜਿਹੜੇ ਲੋਕ ਨਸ਼ਾ ਕਰ ਰਹੇ ਹੈ ਜਾਂ ਅਨਪੜ੍ਹਤਾ ਜ਼ਿਆਦਾ ਫੈਲ ਰਹੀ ਹੈ, ਜਿਹੜੀ ਪੜ੍ਹਾਈ ਲਿਖਾਈ ਕੰਨੀ ਪ੍ਰੇਰਿਤ ਹੋ ਸਕਣ ਲੋਕ, ਇਸ ਬਾਰੇ ਸਾਡੀ ਸਕੂਟਰ ਰੈਲੀ ਹੈ ਅੱਜ ਦੀ। ਕੋਈ ਹੋਰ ਹੋਰ ਬਥੇਰੀ ਸੰਸਥਾਵਾਂ ਜੀ ਰਾਜਪੁਰੇ ਦੇ ਅੰਦਰ, ਘੱਟੋ ਘੱਟ ਦਸ ਪੰਦਰਾਂ ਸੰਸਥਾਵਾਂ ਹੋਣੀਆਂ, ਜ਼ਿਆਦਾ ਹੀ ਹੋਣੀਆਂ। ਹਰ ਕੋਈ ਆਪਣੇ ਆਪਣੀ ਸੰਸਥਾ ਦੇ ਅਨੁਰੂਪ ਪ੍ਰੋਗਰਾਮ ਕਰ ਰਿਹਾ ਜੀ। ਦੇਖੋ ਜੀ, ਜਦੋਂ ਸਮਾਜ ਨੂੰ ਲੋੜ ਹੁੰਦੀ ਹੈ ਉਦੋਂ ਸਾਰੇ ਅਸੀਂ ਇਕੱਠੇ ਹੁੰਦੇ ਹਾਂ, ਪਰ ਲੇਕਿਨ ਸਾਡੇ ਆਪਣੇ ਆਪਣੇ ਸੰਗਠਨ ਵੀ ਹੈ, ਅਸੀਂ ਆਪਣੇ ਸੰਗਠਨ ਦੇ ਜ਼ਰੀਏ ਵੀ ਅਸੀਂ ਆਪਣਾ ਕੰਮ ਕਰਨਾ ਹੁੰਦਾ ਹੈ। ਇਸ ਕਰਕੇ ਹਰ ਕੋਈ ਆਪਣੇ ਸੰਗਠਨ ਦਾ ਕੰਮ ਵੀ ਕਰ ਰਿਹਾ ਤੇ ਸਮਾਜਿਕ ਤੌਰ ਤੇ ਜਦੋਂ ਲੋੜ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਖਾਨ ਸਾਹਿਬ, ਜਦੋਂ ਮੂਰਤੀ ਟੁੱਟੀ ਸੀ ਉਦੋਂ ਵੀ ਅਸੀਂ ਇਕੱਠੇ ਸੀਗੇ ਸਾਰੇ, ਉਦੋਂ ਅਸੀਂ ਇਕੱਠਿਆਂ ਰਲ ਕੇ ਸੰਘਰਸ਼ ਵੀ ਕੀਤਾ ਹੈ। ਬਿਲਕੁਲ ਨਹੀਂ ਸਰ, ਇਹ ਤਾਂ ਦੇਖੋ ਅਸੀਂ ਕੋਈ ਸਾਡੇ ਅਸੀਂ ਅੰਦਰ ਖਾਤੇ ਤਾਂ ਇਕੱਠੇ ਹੀ ਹਾਂ ਸਾਰੇ, ਪਰ ਸੰਗਠਨ ਹੈ। ਜਿਸ ਤਰ੍ਹਾਂ ਹੁਣ ਅਸੀਂ ਭੀਮ ਆਰਮੀ 'ਚ ਹੈ, ਭੀਮ ਆਰਮੀ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ ਰਾਜਪੁਰੇ ਦੇ ਅੰਦਰ। ਕਈ ਕਈਆਂ ਨੇ ਹੋਰ ਸੰਸਥਾਵਾਂ ਵੀ ਬਣਾਈ ਵੀ, ਕਿਸੇ ਨੇ ਅੰਬੇਡਕਰ ਸਭਾ ਬਣਾਈ ਵੀ ਹੈ, ਕਿਸੇ ਨੇ ਗੁਰੂ ਰਵਿਦਾਸ ਸਭਾ ਬਣਾਈ ਵੀ ਹੈ, ਕਿਸੇ ਨੇ ਕੋਈ ਹੋਰ ਸਭਾਵਾਂ ਬਣਾਈ ਵੀ ਹੈ। ਜਿਸ ਤਰ੍ਹਾਂ ਉਹ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ। ਤੇ ਤੁਹਾਨੂੰ ਪਤਾ ਹੈ ਦੇਸ਼ ਲੋਕਤੰਤਰ ਹੈ, ਇਸ ਦੇ ਅੰਦਰ ਹਰ ਕਿਸੇ ਨੂੰ ਆਪਣੀ ਗੱਲ ਰੱਖਣ ਦਾ ਤੇ ਆਪਣਾ ਪ੍ਰੋਗਰਾਮ ਕਰਨ ਦਾ ਆਪਣਾ ਅਧਿਕਾਰ ਹੈ ਜੀ।
ਕੁਝ ਦਿਨ ਪਹਿਲਾਂ ਇੱਕ ਤੁਹਾਡੀ ਦੂਜੀ ਸੰਸਥਾ ਦੇ ਇੱਕ ਬੋਰਡ ਪਾੜ ਦਿੱਤੇ ਜਾਂਦੇ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿੰਨੇ ਵੀ ਬੋਰਡ ਫਾੜਾ ਉਹ ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਵੀ ਉੱਥੇ ਗਏ ਸੀਗੇ ਤੇ ਅਸੀਂ ਜਾ ਕੇ ਉੱਥੇ ਉਹਨਾਂ ਦੇ ਨਾਲ ਖੜ੍ਹੇ ਸੀ। ਤੇ ਅਸੀਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਇਸੀ ਗੱਲ ਦੇ ਉੱਪਰ ਕਿ ਜਦੋਂ ਵੀ ਕਦੇ ਸਮਾਜ ਨੂੰ ਕੋਈ ਵੀ ਭੀੜ ਪੈਂਦੀ ਹੈ, ਬੇਸ਼ੱਕ ਅਸੀਂ ਆਪਣੇ ਆਪਣੇ ਸੰਗਠਨ ਚਲਾ ਰਹੇ ਹਾਂ, ਪਰ ਲੇਕਿਨ ਜਦੋਂ ਸਮਾਜ ਨੂੰ ਲੋੜ ਹੁੰਦੀ ਹੈ ਉਦੋਂ ਸਾਨੂੰ ਇਕੱਠਾ ਹੋਣਾ ਚਾਹੀਦਾ ਹੈ। ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦਾ ਮਿਸ਼ਨ ਅਧੂਰਾ, ਆਰਮੀ ਕਰੇਗੀ ਪੂਰਾ। ਬਾਬਾ ਸਾਹਿਬ ਦਾ ਮਿਸ਼ਨ ਅਧੂਰਾ, ਆਰਮੀ ਕਰੇਗੀ ਪੂਰਾ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ।